ਕਲਜੂਗੀ ਪਤੀ ਨੇ ਆਪਣੀ ਹੀ ਪਤਨੀ ਨੂੰ ਗਲਫ ਰਹਾ ਦੇ ਕੇ ਮੌਤ ਦੇ ਘਾਟ ਉਤਾਰ ਦਿੱਤਾ ਦੱਸ ਦਈਏ ਕਿ ਇਹ ਜਿਹੜੀ ਲੜਕੀ ਸੀ ਇਸਦੇ ਕੋਈ ਬੱਚਾ ਨਹੀਂ ਹੋ ਰਿਹਾ ਸੀ ਤਕਰੀਬਨ 9 ਸਾਲ ਪਹਿਲਾਂ ਵਿਆਹ ਹੋਇਆ ਸੀ ਉਸ ਤੋਂ ਬਾਅਦ ਇਹਨਾਂ 'ਚ ਲੜਾਈ ਝਗੜਾ ਚੱਲਦਾ ਸੀ ਬੱਚਾ ਨਾ ਹੋਣ ਕਰਕੇ ਕਈ ਵਾਰ ਇਸ ਲੜਕੀ ਦੀ ਕੁੱਟ ਮਾਰ ਕੀਤੀ ਤੇ ਬੀਤੇ ਦਿਨੀ ਇਸ ਲੜਕੀ ਨੂੰ ਸਹੁਰੇ ਪਰਿਵਾਰ ਨੇ ਕੁੱਟ ਕੇ ਪਹਿਲਾਂ ਕੁੱਟਿਆ ਮਾਰਿਆ ਫਿਰ ਇਸ ਨੂੰ ਗਲਫ ਰਹਾ ਦੇ ਦਿੱਤਾ ਤੇ ਉਧਰੋਂ ਲੜਕੀ ਦੇ ਪੇਕੇ ਪਰਿਵਾਰ ਨੂੰ ਫੋਨ ਕਰ ਦਿੱਤਾ ਕਿ ਤੁਹਾਡੀ ਲੜਕੀ ਸਵੇਰੇ ਉੱਠੀ ਹੋ ਨਹੀਂ ਔਰ ਜਿਸ ਤੋਂ ਬਾਅਦ ਪੇਕੇ ਪਰਿਵਾਰ ਨੇ ਹੁਣ ਇਲਜ਼ਾਮ ਲਗਾਏ ਨੇ ਕਿ ਇਹਨਾਂ ਨੇ ਸਾਡੀ ਲੜਕੀ ਦੀ ਕੁੱਟਮਾਰ ਕੀਤੀ ਹੈ ਤੇ ਉਸ ਨੂੰ ਗਲ ਫਰਾਹਾ ਦੇ ਕੇ ਮਾਰ ਦਿੱਤਾ ਇਹ ਮਾਮਲਾ ਕਿੱਥੋਂ ਦਾ ਮਾਮਲਾ ਦੱਸ ਤੀ ਨਕੋਦਰ ਦਾ ਪਿੰਡ ਹੈ ਨਕੋਦਰ ਦਾ ਜਿਹੜਾ ਪਿੰਡ ਆਲੋਵਾਲ ਦੀ ਘਟਨਾ ਜਿੱਥੇ ਜਿਹੜੀ ਰਾਜਵਿੰਦਰ ਕੌਰ ਨਾਂ ਦੀ ਲੜਕੀ ਦਾ ਕਤਲ ਕੀਤਾ ਸੌਰੇ ਪਰਿਵਾਰ ਨੇ ਇਲਜ਼ਾਮ ਪੇਕੇ ਪਰਿਵਾਰ ਨੇ ਲਗਾਏ ਨੇ ਤੇ ਰੋ ਰੋ ਪਰਿਵਾਰ ਜਿਹੜਾ ਇਨਸਾਫ ਦੀ ਗੁਹਾਰ ਲਗ ਉਹਨ ਕਰਦੀ ਹੁੰਦੀ ਸੀ ਇਹਨੇ ਫੋਨ ਕੀਤਾ ਕਹਿੰਦਾ ਰਾਜਵਿੰਦਰ ਬੋਲਦੀ ਚਲਦੀ ਨਹੀਂ ਗਈ ਤੇ ਕਹਿੰਦਾ ਇਹਦਾ ਬਾਥਰੂਮ ਨਿਕਲ ਗਿਆ ਵਿੱਚ ਤੇ ਕਹਿੰਦਾ ਮੈਂ ਜਲੰਧਰ ਲੈ ਕੇ ਚੱਲਿਆ ਮੈਨੂੰ ਲੱਗਦਾ ਸੀ ਭਾਜੀ ਕਿ ਉਦੋਂ ਹੀ ਉਦੋਂ ਹੀ ਨਹੀਂ ਸੀਗੀ ਇਹ ਇਹ ਜਾਣ ਕੇ ਪਰ ਮੈਂ ਅੰਟੀ ਪੂਰੀ ਕਰਨ ਦਾ ਕਰਕੇ ਜਲੰਧਰ ਲੈ ਕੇ ਗਿਆ ਫੇ ਨੇ ਘੜੀਕ ਤਾਂ ਫੇ ਫੋਨ ਕਰ ਦਿੱਤਾ ਸੀ ਤਿਆਰ ਹੋਣ ਲੱਪਾ ਮੇਰੇ ਘਰ ਆਇਆ ਕਹਿੰਦਾ ਮੈਂ ਛੁੱਟੀ ਕਰ ਲੈਣਾ ਆ ਕਹਿੰਦਾ ਆਪਾਂ ਚੱਲ ਚਾਲਦੇ ਆ ਮਗਰ ਮੇਰੀ ਵੱਡੀ ਭੈਣ ਨੂੰ ਮੈਂ ਫੋਨ ਕੀਤਾ ਉਹ ਦੂ ਛੋਟੀ ਨੂੰ ਮੈਂ ਕੀਤਾ ਮੈਂ ਕਹਿੰਦਾ ਇਹ ਦੂ ਆ ਗੱਲ ਹੋ ਗਈ ਆ ਵੀ ਆਪਾਂ ਚੱਲ ਗਏ ਦੇਖੀਏ ਚੱਲ ਕੇ ਵੀ ਉਹ ਠੀਕ ਆ ਕਿ ਕਿੱਦਾਂ ਆ ਇਹਨੇ ਇਦਾਂ ਨਹੀਂ ਸਾਨੂੰ ਦੱਸਿਆ ਵੀ ਉਹ ਮੁੱਕ ਗਈ ਆ ਇਹਨੇ ਬਾਅਦ ਵਿੱਚ ਫੇ ਫੋਨ ਕਰ ਦਿੱਤਾ ਕਹਿੰਦਾ ਉਹ ਮੁੱਕ ਗਈ ਆ ਇਹ ਨਾਮ ਸੀ ਗੌਦਾ ਜਿਹੜਾ ਪ੍ਰੋਣੇ ਦਾ ਨਾਮ ਸੀ ਅਮਰੀਕ ਸਿੰਘ ਕਿੰਨਾ ਚਿਰ ਹੋਇਆ ਮੈਰੇ ਕੋਈ 9 ਸਾਲ ਹੋ ਗਏ ਕੀ ਕਾਰਨ ਲੱਗਦਾ ਇਹ ਕਾਰਨ ਇਹ ਪਹਿਲਾਂ ਵੀ ਲੜਦੇ ਸੀਗੇ ਜਿੱਦਾਂ ਝਗੜਾ ਬਹੁਤ ਭਾਰੀ ਹੋਇਆ ਬਹੁਤ ਭਾਰੀ ਇੱਥੇ ਵੀ ਫੈਸਲਾ ਹੋਇਆ ਜਲੰਧਰ ਵੀ ਗਿਆ ਸੀ ਅਸੀਂ ਦਰਖਾਸਤ ਦਿੱਤੀ ਸੀ ਉਦੋਂ ਵੀ ਇਹਨਾਂ ਨੇ ਬਹੁਤ ਕੁੱਟਿਆ ਮਾਰਿਆ ਸਗਾ ਉਹਨੂੰ ਮੇਰੀ ਛੋਟੀ ਭੈਣ ਤਾਂ ਮੇਰਾ ਭਾਂ ਜਾ ਰਹਿਂਦਾ ਸੀ ਉਹ ਲੈਣ ਗਿਆ ਉਹਨਾਂ ਨੂੰ ਵੀ ਮੇਰੀ ਛੋਟੀ ਭੈਣ ਨੂੰ ਵੀ ਇਹਨਾਂ ਨੇ ਕੁੱਟਿਆ ਸਗਾ ਉਦੋਂ ਉਦੋਂ ਇਹਦਾ ਸੋਰਾ ਵੀ ਰਿੰਦਾ ਸੀ ਹੁਣ ਇਹਦਾ ਸੋਰਾ ਵੀ ਇਹਦੇ ਸੋਰੇ ਦੀ ਡੈਥ ਹੋਈ ਪਰਸੋਂ ਆਈ ਇੱਥੇ ਆਈ ਇਹ ਮੰਮੀ ਮੇਰੀ ਕੋ ਮੰਮੀ ਮੇਰੀ ਨੂੰ ਕਹਿੰਦੀ ਆ ਕਿ ਮਿਆਨਾ ਮੇਰੀ ਸੱਸ ਬਹੁਤ ਲੜਦੀ ਬੋਲਦੀ ਆ ਕਹੇ ਰੋਂਦੀ ਬਹੁਤ ਸੀਗੀ ਵੱਦਣ ਤਾਂ ਮੰਮੀ ਮੇਰੀ ਨੇ ਕਿ ਆ ਵੀ ਕਹਿੰਦੀ ਦੋ ਤਿੰਨ ਰਹਿਲਾ ਤਰਾਈ ਨਹੀਂ ਕਹਿੰਦੀ ਨਹੀਂ ਮੈਂ ਮੇ ਲੋਕਾਂ ਨੇ ਕਹਿਣਾ ਇਹਨੂੰ ਦਸਣ ਆਣੀ ਹੁੰਦਾ ਕਣੀ ਵੀ ਇਹ ਤਾਂ ਇੱਥੇ ਰਹਿੰਦੀ ਆ ਅਸੀਂ ਉਹਦੇ ਵਾਲੋ ਬਹੁਤ ਦੁਖੀ ਸੀਗੇ ਜਦੋਂ ਅਸੀਂ ਆਪਣੇ ਪੈ ਨਹੀਂ ਸਾਰੀਆਂ ਪੈਣਾ ਆਪਣੇ ਘਰੇ ਸੁਖਾਂ ਸੀਗੀਆਂ ਪਰ ਇਹਦੇ ਵੱਲੋਂ ਅਸੀਂ ਬਹੁਤ ਜ਼ਿਆਦਾ ਦੁਖੀ ਸੀ ਸ਼ੁਰੂ ਤੋਂ ਹੀ ਜਦੋਂ ਦੀ ਮੈਰਜ ਹੋਈ ਸੀ ਨਾ ਉਦੋਂ ਤੇ ਥੋੜੇ ਚਿਰ ਬਾਅਦ ਹੀ ਲੜਾਈ ਝਗੜਾ ਕਰਨ ਨਾਲ ਪੈਸੇ ਉਹਦੇ ਨਾਲ ਉਹਦੇ ਨਾਲ ਬਹੁਤ ਲੜਦੇ ਬੋਲਦੇ ਸੀ ਇਹਨੇ ਸਾਨੂੰ ਫੋਨ ਤੇ ਦੱਸਣਾ ਵੀ ਅਸੀਂ ਕਹਿਣਾ ਚੱਲ ਛੱਡ ਪਰਾਂ ਵੀ ਨਹੀਂ ਤੇਰੀ ਨੈਵਦੀ ਤੇ ਤੂੰ ਛੱਡ ਚੜਾ ਕਰ ਲੈ ਕਹਿੰਦੀ ਲੋਕਾਂ ਨੇ ਕਹਿਣਾ ਤੈਨੂੰ ਇਹਨੂੰ ਦੱਸਣਾ ਨਹੀਂ ਆਉਂਦਾ ਹੈਗਾ ਲੋਕੀ ਕੀ ਕਹਿਣਗੇ ਆਪਾਂ ਨੂੰ ਮੈਂ ਕਿਹਾ ਕੋਈ ਗੱਲ ਨਹੀਂ ਚੱਲ ਤੂੰ ਜ ਚੰਗਾ ਮਾੜਾ ਸੀ ਤੇਰਾ ਹੋਰ ਕਿਤੇ ਕਰ ਦਵਾਂਗੇ ਵੀ ਤੂੰ ਛੱਡ ਪਰਾਂ ਪਰ ਇਹਨੇ ਪਰੋਣੇ ਨੇ ਹਨਾ ਜਦੋਂ ਜਲੰਧਰ ਦੀ ਸਾਡਾ ਪਰਚਾ ਉਦੋਂ ਇਹਨੇ ਹਨਾ ਪਤਿਆ ਕੇ ਇਹਨੂੰ ਇਹਨੂੰ ਲੈ ਗਿਆ ਕਹਿੰਦਾ ਕੋਈ ਗੱਲ ਨਹੀਂ ਆਖੇ ਹਨਾ ਤੂੰ ਹੁਣ ਆ ਜਾ ਪਣਾ ਨਹੀਂ ਮੈਂ ਮਾਫੀ ਮੰਗਦਾ ਤੇਰੇ ਕੋਲ ਹੁਣ ਇਹ ਪਤਿਆ ਕੇ ਤਿੰਨ ਕਿ ਮਹੀਨੇ ਹੋਏ ਸੀ ਪਤਿਆ ਕੇ ਹੀ ਲਗਿਆ ਸੀ ਇਹ ਜਲੰਧਰ ਕਿੱਥੇ ਦੀ ਰਹਿਣ ਵਾਲੀ ਸੀ ਇਹ ਆਲੋ ਆਲ ਦੀ ਮੈਰਿਜ ਕਿੱਥੇ ਹੋਈ ਸੀ ਇਹ ਤਾਂ ਲਵੰਡੀ ਸਲੇਮ ਤੇ ਹੁਣ ਤੁਸੀਂ ਕੀ ਮਾਇੰਡਪੈਕ ਅਸੀਂ ਤਾਂ ਇਹ ਹੀ ਸਾਨੂੰ ਇਨਸਾਫ ਚਾਹੀਦਾ ਆ ਜਦ ਨਹੀਂ ਚੰਗੀ ਨਹੀਂ ਸੀ ਕਿ ਤਾਂ ਸਾਨੂੰ ਆ ਸਾਡੇ ਪੱਲੇ ਪਾ ਦਿੰਦੇ ਨਹੀਂ ਸੀ ਜੇ ਸਾੜ ਦਿੰਦੇ ਇਹ ਪਹਿਲਾਂ ਰਹਿ ਕੇ ਕਈ ਦੋ ਵੀ ਇਹ ਜਨਾਨੀ ਲਈ ਕੋਲੋਂ ਵੀ ਇਹ ਗਾਲਾਂ ਕੱਢਵਾਂ ਮਦਸਗਾ ਮੇਰੀ ਭੈਣ ਨੂੰ ਅੰਜ ਕੀ ਨਾਂਜੀ ਸਰਬਜੀਤ ਕੋ ਕੀ ਗੱਲਬਾਤ ਕਰੀ ਗੱਲਬਾਤ ਇਹ ਹੈ ਅਸੀਂ ਮੰਗ ਕਰਦੇ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਇਦਾਂ ਦਾ ਕਿਸੇ ਅੱਗੇ ਵੀ 6 ਮਹੀਨੇ ਰਹਿ ਕੇ ਗਈ ਸੀ ਉਦੋਂ ਇੱਕੋ ਜਨਾਨੀ ਜਨੰਦਰ ਦੀ ਸੀ ਜਿਹਨੂੰ ਇਹ ਲਈ ਫਿਰਦਾ ਸੀਗਾ ਸੀ ਵੀ ਉਹ ਕੁੜੀ ਨੂੰ ਕਿਹਾ ਵੀ ਤੂੰ ਛੱਡ ਕਹਿੜਾ ਇਹਦਾ ਕਹਿੰਦੀ ਨਹੀਂ ਮੈਂ ਜਾਣਾ ਹੀ ਉੱਥੇ ਉਦੋਂ ਪਤਿਆ ਕੇ ਲੈ ਗਿਆ ਇਹਨੂੰ ਮੜ ਕੇ ਉਹਦੇ ਦਿਲ ਦੇ ਵਿੱਚ ਸੀਗੀ ਵੀ ਮੈਂ ਇਦਾਂ ਕਰਨੀ ਆ ਸੱਸ ਨੂੰ ਨਾਨ ਵੀ ਕੱਲ ਵੀ ਉਹਨੇ ਫੋਨ ਕੀਤਾ ਸੀਗਾ ਕਹਿੰਦੀ ਸੀ ਮੇ ਨਾਲ ਲੜਦਿਆਂ ਬੋਲਦਿਆਂ ਆਏ ਇਹ ਕਹਿੰਦੀ ਸੀ ਮੇਂ ਦੇ ਪੈਸੇ ਵੀ ਕੱਢ ਕੇ ਲੈ ਗਈ ਆ ਇਹਦੀ ਸੱਸ ਦਾਦੀ ਦਾ ਨਿੱਕੀ ਨਾਮ ਦੀ ਬਲਵੀਰ ਕੋ ਕੀ ਕਹਿਣਾ ਚਾਹੁੰਦੇ ਤੁਸੀਂ ਇਸ ਘਟਨਾ ਬਾਰੇ ਇਹ ਘਟਨਾ ਬਾਰੇ ਦਿੱਤਾ ਬਾਜੀ ਅੱਜ ਸਾਡੇ ਨਾਲ ਹੋਇਆ ਕਿਸੇ ਨਾਲ ਨਾ ਹੋਵੇ ਕਿਉਂਕਿ ਅਸੀਂ ਪੰਜ ਪੈਣਾ ਸਾਡੇ ਪਰ ਹੈ ਨਹੀਂ ਕੋਈ ਵੀ ਇਹ ਜਦੋਂ ਮਰਦੀ ਕੁੱਟਦਾ ਮਾਰਦਾ ਸੀ ਸਾਡੇ ਨੂੰ ਸਾਲ ਹੋ ਗਿਆ ਇਹ ਉਦੋਂ ਵੀ ਕੁੱਟ ਮਾਰ ਕੇ ਜਦੋਂ ਜੀ ਕਰਦਾ ਉਦੋਂ ਹੀ ਛੱਡ ਜਾਂਦਾ ਕੁੱਟਦਾ ਮਾਰਦਾ ਕੌਣ ਸੀ ਇਹਦੇ ਘਰ ਵਾਲਾ ਨਾਲ ਹੀ ਇਹਦੀ ਸੱਸ ਸੱਤ ਤਾਂ ਦੇਦੀ ਇਹ ਬਹੁਤ ਲੜਦੇ ਜਿੱਤ ਨਹੀਂ ਵਾਲੇ ਹੋਏ ਸੀ ਤਿੰਨ ਨਹੀਂ ਜਣੇ ਨਾਮ ਕੀ ਕਰੌਲੇ ਦਾ ਹਮਰੀ ਸਤੰਗ ਹੋਂਦ ਤੁਸੀਂ ਕੀ ਮੰਗਤ ਹੋ ਸਾਨੂੰ ਹੱਕ ਚਾਹੀਦਾ ਕਾਨੂੰਨ ਦੀ ਸਰਪਸਾਵ ਚਾਹੀਦਾ ਆਮ ਸਾਚੇ ਦਾ ਕਾਨੂੰਨ ਇਦਾਂ ਅੱਜ ਸਾਡੇ ਨਾਲ ওই ਗਾਂ ਨਾਲ ਕਿਸੇ ਨਾਲ ਅੱਜ ਜਦੋਂ ਤੁਸੀਂ ਕੁੜੀ ਦੀ ਲਾਸ਼ ਦੇਖੀ ਆ ਤੁਹਾਨੂੰ ਕੀ ਲੱਗਦਾ ਸਾਨੂੰ ਲੱਗਦਾ ਵੀ ਇਦਾਂ ਰੱਸੀ ਪਾ ਕੇ ਨੇ ਪਿੱਛੋਂ ਗਾਲ ਕੋੜ ਸਿਟਿਆ ਆ ਪਈ ਦਾ ਤਾਂ ਬਾਥਰੂਮ ਬੜਤੇ ਨਿਕਲਿਆ ਮਾਰੀ ਗਈ ਆ ਜਦੋਂ ਮੈਂ ਫੋਨ ਕੀਤਾ ਬਾਬ ਜਰਾਜਵਿੰਦਰ ਦੇ ਫੋਨ ਤੇ ਮੈਂ ਕਹਾਂ ਕਿੱਤੇ ਮੈਂ ਕਹ ਬੋਲੀ ਨਹੀਂ ਕਹਿੰਦਾ ਮੈਂ ਕਿ ਤੂੰ ਦੇਖ ਹੈਗੀ ਵੀ ਮੇਰੇ ਪੈਂਦੀ ਲੈਂਦੀ ਇਹੇ ਮੂੰਹ ਨਿਕਲੀ ਵੀ ਹੈ ਨਹੀਂ ਕਿ ਕਿਉਂਕਿ ਇਹਨਾਂ ਨੂੰ ਸਾਨੂੰ ਪਤਾ ਤੇ ਵੀ ਇਹਨਾਂ ਨੇ ਕੁਝ ਨਾ ਕੁਝ ਕਰ ਦੇਣਾ ਅਜੀ ਬਹੁਤ ਡੱਕਦੇ ਸੀ ਕੁੜੀ ਨੂੰ ਵੀ ਨਾ ਜਾ ਨਾ ਜਾ ਪਰ ਉਹ ਕਹਿੰਦੀ ਸੀ ਮੇਰਾ ਘਰ ਆ ਮੇਰਾ ਘਰ ਨਾਲ ਸੀ ਰਿਸ਼ਤੇਦਾਰ ਸਾਰੇ ਫੋਨ ਕਰਦੇ ਸੀ ਫੋਨ ਨਹੀਂ ਸੀ ਚੱਕ ਰਿਆ ਕਿਉਂਕਿ ਉਹ ਡੌਰ ਸੀ ਸਮਝ ਉਸ ਗੱਲ ਦਾ ਕਿ ਕੁੜੀ ਮਾਰ ਦਿੱਤੀ ਇਹਨਾਂ ਨੇ ਸਾਨੂੰ ਹੀ ਜਦੋਂ ਡੈੱਡ ਬੋਡੀ ਹੋ ਗਈ ਤੇ ਘਰੇ ਗਏ ਆ ਅਸੀਂ ਮੰਜੇ ਦੇ ਲਾਸ਼ ਦੇਖੀ ਹੈ ਕਿਾ ਚਲੋ ਇਹ ਕਹਿੰਦੇ ਅਟੈਕ ਹੋ ਗਿਆ ਅਟੈਕ ਹੀ ਮੰਨ ਲਿਆ ਜਾ ਸਕਦਾ ਕਪੜਾ ਚੱਕ ਕੇ ਬਿਨੂ ਦਾ ਸਰਪਲ ਸ਼ਾਂ ਸਰ ਦੀ ਫੋਟੋ ਲਓ ਤੇ ਵੀ ਨਿਸ਼ਾਨ ਪਏ ਹੋਏ ਰੱਸੀ ਦੇ ਨਿਸ਼ਾਨ ਸਾਰੇ ਪਤਾ ਨਹੀਂ ਕਦ ਨਾਲ ਮਾਰੀ ਸਾਨੂੰ ਪਤਾ ਤਾਲ ਪੁਟਿਆ ਤੇ ਚੁੰਨੀ ਪਾਈ ਹੈ ਇਹ ਪਤਾ ਨਹੀਂ ਤੁਸੀਂ ਡੈੱਡ ਬੋਡੀ ਦੇਖੀ ਜਾ ਫਿਰ ਹਾਂਜੀ ਸਰ ਸਰ ਕੀ ਮਾਮਲਾ ਕੀ ਹੈ ਅੱਜ ਸਵੇਰੇ ਕੈਲੀ ਹੋਤੇ ਇੱਕ ਇਨਫਰਮੇਸ਼ਨ ਪ੍ਰਾਪਤ ਹੋਈ ਸੀ ਕਿ ਪਿੰਡ ਤਲਵੰਡੀ ਸਲੇਮ ਵਿੱਚ ਜਰਾਨੀ ਦੀ ਛੱਕੀ ਹਲਾਚ ਮੌਤ ਹੋਈ ਹੈ ਜੇਸਾ ਪ੍ਰੰਤ ਚੌਕੀ ਇੰਚਾਰਜ ਡੀਐਸਐਚਓ ਸਾਦਰ ਬਾਅਦ ਵਿੱਚ ਮੈਂ ਵੀ ਔਕਾਤੇ ਪੁੱਛੇ ਸੀ ਜਿੱਥੇ ਜਾ ਕੇ ਸਾਨੂੰ ਪਤਾ ਲੱਗਾ ਕਿ ਇੱਕ ਰਾਜਵਿੰਦਰ ਕੌਰ ਨਾਮ ਦੀ ਹੈਗੀ ਆ ਜਨਾਨੀ ਪਿੰਟੀ ਕਚਲੋਂ ਮਰ ਗਈ ਇਹਦਾ ਕਰੀਬ 9 ਸਾਲ ਪਹਿਲਾਂ ਅਮਰੀਕ ਸਿੰਘ ਸਾਨੂੰ ਪੂਰਨ ਚੰਦਵਾਸੀ ਤਲਵੰਡੀ ਸਲੇਮਾ ਵਿਆਹ ਹੋਇਆ ਸੀ ਜਦੋਂ ਇਹਨਾਂ ਦੇ ਅਜੇ ਤੱਕ ਕੋਈ ਬੱਚਾ ਨਹੀਂ ਸੀ ਜਦੋਂ ਤੋਂ ਹੀ ਇਹਨਾਂ ਦਾ ਵਿਆਹ ਹੋਇਆ ਉਦੋਂ ਤੋਂ ਇਹਨਾਂ ਦਾ ਆਪਸੀ ਪਰਿਵਾਰਕ ਰਿਸ਼ਤਾ ਨਹੀਂ ਦਾ ਸੀ ਇਹਦੇ ਸਬੰਧੀ ਕਈ ਵਾਰ ਪੁਚਤਾਨਾ ਫੈਸਲੇ ਕਰਾਇਆ ਇੱਕ ਦੋ ਵਾਰ ਥਾਣੇ ਸਦਰ ਉੱਗੀ ਚੌਕੀ ਤੇ ਹੋਰ ਲਾਸਟ 6 ਮਹੀਨੇ ਪਹਿਲਾਂ ਪਹਿਲਾ ਮਟਰ ਗਿੰਦਰ ਵੀ ਫੈਸਲਾ ਹੋਇਆ ਔਰ ਇਹਨਾਂ ਦਾ ਲੜਾਈ ਝਗੜਾ ਜਿਹੜਾ ਲਗਾਤਾਰ ਬਰਕਰਾਰ ਰਹਿੰਦਾ ਸੀ ਉਸੇ ਤਹਿਤ ਇਹ ਜਿਹੜਾ ਆ ਅੱਜ ਸਵੇਰੇ ਇਹ ਜਿਹੜਾ ਹੈਗਾ ਅਮਰੀਕ ਸਿੰਘ ਇਹਨੇ ਆਪਣੀ ਛਾਲੀ ਨੂੰ ਫੋਨ ਕਰਕੇ ਦੱਸਿਆ ਕਿ ਰਾਜਵਿੰਦਰ ਕੋਲ ਦੀ ਸਿਹਤ ਠੀਕ ਨਹੀਂ ਗਈ ਉਹ ਪੋਰਚਲ ਨਹੀਂ ਗਈ ਅਕਲਾਹ ਮਿੰਟ ਤੇ ਜਦੋਂ ਇਹਦਾ ਜਿਹੜੀ ਮਰਨ ਵਾਲੀ ਜਨਾਨੀ ਆ ਇਹਦਾ ਉਹ ਯਾਰ ਇਹਦੀ ਭੈਣ ਮਾ ਚਾਚੇ ਦਾ ਮੁੰਡਾ ਮੌਕੇ ਤੇ ਪਹੁੰਚੇ ਤਾਂ ਦੇਖਿਆ ਇਹ ਜਿਹੜੀ ਜਨਾਨੀ ਮਰੀ ਪਈ ਸੀ ਉਹਦੇ ਗਾਲ ਦੇ ਵਿੱਚ ਇੱਕ ਨਿਸ਼ਾਨ ਸੀ ਜਦੋਂ ਚੁੰਨੀ ਜਾਂ ਫਿਰ ਰੱਸੀ ਨਾਲ ਗਾਲ ਘੁੱਟਣ ਦਾ ਸੀਗਾ ਠੀਕ ਆ ਉਹਨੇ ਸਾਰੇ ਹਾਲਾਤ ਨੂੰ ਦੇਖਣ ਤੋਂ ਬਾਅਦ ਫਿਰ ਬਿਆਨ ਦਰਜ ਕਰਾਇਆ ਕਿ ਉਹ ਜੋ ਉਹਨਾਂ ਦੀ ਲੜਕੀ ਨੂੰ ਉਹਨਾਂ ਦੇ ਜਵਾਈ ਨੇ ਆਪਣੀ ਮਾਤਾ ਬਲਵਿੰਦਰ ਕੌਰ ਅਤੇ ਇੱਕ ਛੋਟਾ ਭਰਾ ਜਸਕਰ ਸਿੰਘ ਜਸਾ ਉਹਦੇ ਨਾਲ ਮਿਲ ਕੇ ਕਿਉਂਕਿ ਸਾਰਾ ਪਰਿਵਾਰ ਇਕੱਠਾ ਇੱਕੋ ਪਰਿਵਾਰ ਛੱਤ ਥੱਲੇ ਰਹਿੰਦਾ ਸੀ ਨਾਲ ਮਿਲ ਕੇ ਮਾਰ ਦਿੱਤਾ ਹੈ ਜੋ ਬਿਆਨ ਲੈ ਕੇ ਉਹਨਾਂ ਦੀ ਪਰਚਾ ਦਰਜ ਕਰ ਰਹੇ ਆਂ ਉਸ ਤੋਂ ਬਾਅਦ ਤਫ਼ਤੀਸ਼ ਤਰ੍ਹਾਂ ਜਿੱਦਾਂ ਜਿੱਦਾਂ ਸਾਹਮਣੇ ਫੈਕਟ ਸੌ ਹੋ ਉਹਦੇ ਪਤਾ ਕੌਮਲੀ ਤਫ਼ਤੀਸ਼ ਅੰਦਰ ਵਿੱਚ ਚੱਲਦੀ ਜਾਊਗੀ ਜੋ ਜੋ ਵੀ ਬੰਦਾ ਦੋਸ਼ੀ ਤਰ੍ਹਾਂ ਨੇ ਤਫ਼ਤੀਸ਼ ਸਾਹਮਣੇ ਆਊਗਾ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਜੋ ਵੀ ਕਾਨੂੰਨੀ ਕਾਰਵਾਈ ਕੀਤੀ ਸਰ ਕਿਹੜੀਆਂ ਧਾਰਾ ਦੇ ਇਹ ਮਾਮਲਾ ਦਰਜ ਕੀਤਾ ਜਾਊਗਾ ਮਾਮਲਾ ਜੀ ਦੇਖੋ ਇਹ ਕਦਰ ਦਾ ਮਾਮਲਾ ਤੇ ਉੱਥੋਂ ਤੱਕ ਤਦ ਆਸਤੀ ਨਕੂਦਰ ਦੇ ਡੀਸੀ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਜਲਦੀ ਹੀ ਇਸ ਮਾਮਲੇ ਦੀ ਜਾਂਚ ਕਰਾਂਗੇ ਤੇ ਜਿਹੜਾ ਕਾਤਲ ਪਤੀ ਹੈ ਇਸ ਰਾਜਵਿੰਦਰ ਕੌਰ ਨਾਂ ਦੀ ਲੜਕੀ ਦਾ ਉਸ ਨੂੰ ਵੀ ਗ੍ਰਿਫਤਾਰ ਕਰਾਂਗੇ ਤੇ ਜਾਂਚ ਕੀਤੀ ਜਾਵੇਗੀ ਤੇ ਜੋ ਵੀ ਦੋਸ਼ੀ ਪਾਏਗੇ ਉਹਨਾਂ ਤੇ ਸਖਤ ਸਜ਼ਾਵਾਂ ਉਹਨਾਂ ਨੂੰ